तो आज हम ब्लॉग शुरू कर रहे हैं। ਇਹ ਆਪਦਾ ਭਈਆ ਹੈ। ਇਹ ਸਾਡੀ ਡੇਅਰੀ ਫਾਰਮ ਹੈ ਜੀ। ਕਿੱਥੋਂ ਬਾਹਰ ਹੁੰਦਾ?
ਇਹ ਸਨੈਪਚੈਟ ਨਹੀਂ ਚਲਾਉਂਦੇ ਜਿਹੜਾ ਐਦਾਂ ਹੀ ਹੋ ਜੇ ਮਗਰ ਨੂੰ। ਮਾੜਾ ਮੋਟਾ
ਹੁਣ ਜੀ ਆ ਰੋੜੇ ਚੁੱਕ ਲੱਗੀ ਜੀ। ਆਹ ਰੋੜੇ, ਆਹ ਵਾਲੇ ਰੋੜੇ, ਆਹ ਵਾਲੇ, ਆਹ ਵਾਲੇ ਜੀ। ਇੱਕ ਉਹ ਵੀ ਹੈ ਨਹੀਂ ਜੀ, ਥੋੜੇ ਹੈ। ਇਹ ਸੁਣਨੇ ਆ, ਉਹ ਉਧਰ, ਉਹ ਉਧਰ, ਇੱਧਰ ਦਿਖਾ ਦਿੰਦੇ, ਉਹ ਉਧਰ। ਇਹ ਆ ਕੁੱਕੜ ਖਾਨਾ ਤੇ ਉਹ ਆ ਫਰਾਟਾ ਲਾਇਆ ਇੱਕ ਨਵਾਂ। ਆਹ ਡੇਅਰੀ ਫਾਰਮ ਹੈ ਜੀ। ਆਹ ਫੋਗਰ ਲਾਈ, ਆਹ ਹੈਗਾ ਸੰਤਰਾ, ਆਹ ਹੈਗਾ ਸੰਤਰਾ, ਉਹ ਹੈਗਾ ਆੜੂ, ਇਹ ਹੈ ਕਾਲੂ।
ਬਾਹਲਾ ਖਲਜਗਣ ਪਿਆ ਯਾਰ, ਉਹਨਾਂ ਦੇ ਵੀ ਕਿੰਨਾ ਪੈ ਗਿਆ। ਆ ਮਿੱਤਰੋ, ਪੰਜ ਗਾਈਆਂ ਤੇ ਇੱਕ ਬੌਲਦ ਰੱਖਿਆ ਜੀ।
ਇਹ ਕਿਤੇ ਫਸ ਗਿਆ। ਤੇ ਗਾੜੀ ਬੱਚੇ ਵੀ ਆਪਣੇ ਬੋਲਦੇ
ਕਾਇਆ ਤੇ ਕਾਇਆ ਬੱਚੀਆਂ
ਯਾਰ। ਚਲੋ ਯਾਰ, ਕੰਮ ਕਰੀ, ਅੰਕਲ ਨੇ ਗਾਲ ਫੜ ਨਹੀਂ ਆਉਂਦਾ ਜੀ।
ਨਹੀਂ ਬੋਲਦੇ।
ਚੱਲ ਗੇਲੀ।
ਚੈਨਲ ਤੇ ਛੇ ਸੱਤ ਮਹੀਨਿਆਂ ਬਾਅਦ ਵੀਡੀਓ ਪਈ ਮਿੱਤਰੋ ਅੱਜ। ਅੱਜ ਉਹ ਮਗਰ ਧੰਦਾ ਲੱਭ ਰਿਹਾ, ਇਹ ਇਹਦੇ ਮਗਰ ਇਸੇ ਧੰਦੇ 'ਚ ਬਿਜ਼ੀ ਹੋਣ ਕਰਕੇ ਥੋੜਾ YouTube ਤੋਂ ਪਾਸਾ ਜਿਹਾ ਵੱਟਿਆ ਗਿਆ ਆ, ਪੱਕਾ ਨਹੀਂ, ਕੁਝ ਸਮੇਂ ਲਈ। ਸਤਿ ਸ੍ਰੀ ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਨਵੀਂ ਵੀਡੀਓ 'ਚ। ਉਮੀਦ ਫੜੇਗਾ ਯਾਰ?
ਲਿਆ ਵੀਰੇ, ਫੜ ਲੈਂਦੇ ਆ।
ਉਮੀਦ ਤੁਸੀਂ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ। ਇੱਧਰ ਜੀ ਫੁੱਲ ਚੜ੍ਹਦੀ ਕਲਾ। ਇਸੇ ਕੰਮ 'ਚ ਬਿਜ਼ੀ ਹੋਇਆ ਛੇ ਕੁ ਮਹੀਨੇ ਹੋ ਗਏ ਆ। ਨਾ ਕਰੋ ਪੰਗੇ। ਤੇ ਲਾਸਟ ਟੂਰ ਕੱਢਿਆ ਸੀਗਾ ਮਣੀ ਮਹੇਸ਼ ਦਾ ਅਗਸਤ ਮਹੀਨੇ, ਤੇ ਉਸ ਤੋਂ ਬਾਅਦ ਨਾਲੇ ਆ ਕੰਮ ਸ਼ੁ- ਅਹ ਜੁਲਾਈ ਮਹੀਨੇ, ਉਸ ਤੋਂ ਬਾਅਦ ਆ ਕੰਮ ਸ਼ੁਰੂ ਕਰ ਲਿਆ। ਇੱਧਰ ਬਿਜ਼ੀ ਹੋਣ ਕਰਕੇ ਹੁਣ ਟਾਈਮ ਹੀ ਨਹੀਂ ਲੱਗਦਾ ਕਿਤੇ ਘੁੰਮਣ ਫਿਰਨ ਦਾ, ਵੀਡੀਓ ਵੀਡੀਓ ਬਣਾਉਣ ਦਾ।
ਅੱਜ ਸਬੱਬ ਬਣਿਆ ਬੜੇ ਚਿਰਾਂ ਬਾਅਦ।
ਹਾਂ, ਅੱਜ ਸਬੱਬ ਬਣਿਆ। ਇਹਨਾਂ ਨੇ ਬਹੁਤ ਚਿਰ ਦਾ ਮੇਰਾ ਸਿਰ ਖਾਧਾ ਯਾਰ, ਭਾਜੀ ਬਣਾਇਆ ਕਰੀਏ ਵੀਡੀਓ, ਬਣਾਇਆ ਕਰੀਏ। ਤਾਂ ਕਰਕੇ ਫਿਰ ਹੁਣ ਦੁਬਾਰੇ ਸ਼ੁਰੂ ਕਰਦੇ ਆ, ਪਰ ਪਤਾ ਨਹੀਂ ਕੰਟੀਨਿਊ ਹੋਊਗਾ ਕਿ ਨਹੀਂ ਹੋਊਗਾ, ਹਨਾ।
ਸਿਰ
ਪਰ ਅਸੀਂ ਪੂਰਾ ਜ਼ੋਰ ਲਾਵਾਂਗੇ।
ਹਾਂ, ਇਹ ਇਹਨਾਂ ਦੇ ਜ਼ੋਰ ਨਾਲ ਹੀ ਅੱਜ ਸ਼ੁਰੂ ਹੋਇਆ, ਅਗਾਂਹ ਵੀ ਦੇਖੋ ਇਹਨਾਂ ਦੇ ਜ਼ੋਰ ਨਾਲ ਬਣੇਗਾ। ਤੇ ਦਿਖਾਈ ਮਾੜੀ ਜਿਹੀਆਂ ਗਾਈਆਂ। ਇਹ ਮਿੱਤਰੋ ਸਾਰੀਆਂ ਅਮਰੀਕਨ ਗਾਈਆਂ ਲਿਆਂਦੀਆਂ ਤੇ ਭਰਾ ਤੁਹਾਡੇ ਕੰਮ ਸ਼ੁਰੂ ਕੀਤਾ ਜੀ। ਆ ਮਿੱਤਰੋ ਆਪਣੀਆਂ ਗਾਈਆਂ, ਇਹਨਾਂ ਹੇਠਾਂ ਤੇ ਬਾਹਲਾ ਖਲਜਗੜ ਪਿਆ ਲ- ਦਿਖਦਾ ਹੋਣਾ ਤੁਹਾਨੂੰ। ਪਹਿਲਾਂ ਇੱਧਰਲੇ ਪਾਸੇ ਸਾਰਾ ਹੀ ਕੱਚਾ ਸੀਗਾ।
ਹੁਣ ਇੱਧਰ ਸਾਰਾ ਪੱਕਾ ਕਰਨ ਵਾਸਤੇ, ਇਹ ਹੁਣ ਗਿੱਲਾ ਸੀਗਾ ਤਾਂ ਇੱਧਰ ਪਾਈਪਾਂ ਲਾ ਕੇ ਸਾਰੇ ਇੱਕ ਪਾਸੇ ਡੱਕੀਆਂ ਦਸ ਪੰਦਰਾਂ ਦਿਨ ਦੀਆਂ।
ਤੇ ਕਹਿੰਦੇ ਰਾਤ ਦਾ ਸਾਡੇ ਵੀਰਾਂ ਨੇ ਆਹ ਜੁਗਾੜ ਲਾਇਆ ਨਵਾਂ।
ਆ ਪੱਖਾ ਟੰਗਿਆ ਮਿੱਤਰੋ, ਗਰਮੀਆਂ ਦੀਆਂ ਤਿਆਰੀਆਂ ਕਰਨ ਡੇ। ਅਮਰੀਕਨ ਬਰੀਡ ਨੂੰ ਠੰਡ ਠੁੰਡ ਤੇ ਕੁਛ ਨਹੀਂ ਲੱਗਦੀ, ਭਾਵੇਂ ਟੈਂਪਰੇਚਰ ਕੋਈ ਜ਼ੀਰੋ ਇੱਕ ਤੱਕ ਚੱਲ ਜੇ, ਪਰ ਜੇਕਰ ਦੇਖਿਆ ਜਾਵੇ ਗਰਮੀ ਬਾਹਲੀ ਮੰਨਦੀ ਆ ਇਹ। ਉਹਦੇ ਵਾਸਤੇ ਫਿਰ ਆ ਇੱਧਰ ਨਿੱਕਾ ਜੁਗਾੜ ਕੀਤਾ ਤੇ ਆ ਇੱਧਰਲੇ ਪਾਸੇ ਪੱਖਾ ਪੁੱਖਾ ਟੰਗਿਆ ਇੱਕ।
ਫੋਗਰ।
ਬਾਕੀ ਗਾਂਹ ਤੋਂ ਗਾਂਹ ਆਪਣੇ ਭਰਾ ਸੱਦੇ ਆ ਹੁਣ ਕਿੰਨੇ ਦਿਨਾਂ ਬਾਅਦ, ਬਾਹਲੀ ਹੈਵੀ ਡਿਊਟੀ ਕੰਮ ਕਰਾਉਣਾ ਇਹਨਾਂ ਨਾਲ।
ਉਧਰਲੇ ਪਾਸੇ ਕਹਿੰਦਾ ਉਧਰਲੇ ਪਾਸੇ
ਅੱਜ ਜਿੰਨਾ ਮੂਹਰੇ ਖਲਾਰ ਖਲਜਗਣ ਪਿਆ ਨਾ। ਹੁਣ ਕੰਮ ਕੁਮ ਸ਼ੁਰੂ ਕਰੀਏ, ਤੁਸੀਂ ਜੁੜੇ ਰਹੋ ਤੇ ਆਪਾਂ ਮਾੜਾ ਮੋਟਾ ਕੰਮ ਕਰ ਲਈਏ, ਨਹੀਂ ਤੇ ਵੀਡੀਓ ਬਣਾਉਣ ਦੇ ਚੱਕਰਾਂ 'ਚ ਰਹਿ ਗਏ ਤੇ ਗਾਲਾਂ ਹੀ ਪੈਣਗੀਆਂ ਬਹੁਤੀਆਂ। ਨੌਜਵਾਨ ਮਿੱਤਰ ਇੱਧਰਲੀ ਰੋਕ ਬੰਨੀ ਜਾਂਦੇ ਤੇ ਆਹ ਵਾਲਾ ਫਰਸ਼ ਪਾਈ ਨੂੰ ਹੁਣ ਦਸ ਕੁ ਦਿਨ ਹੋ ਗਏ, ਚੰਗੀ ਪਾਣੀ ਪੂਣੀ ਲਾ ਕੇ ਪਕਾਤਾ ਤੇ ਇੱਧਰਲਾ ਖਲਜਗਣ ਮੁੱਕ ਜਾਣਾ ਅੱਜ। ਅੱਜ ਜਿੰਨਾ ਕੁ ਗੋਹਾ ਇਕੱਠਾ ਹੋਇਆ ਡੰਗਰ ਲਿਬੜੇ, ਮੇਰੇ ਹਿਸਾਬ ਨਾਲ ਜਨਮ ਤੋਂ ਨਹੀਂ ਇੰਨੇ ਲਿਬੜੇ ਹੋਣੇ ਜਿੰਨੇ ਹੁਣ ਲਿਬੜੇ ਫਿਰਦੇ ਆ। ਇੱਧਰਲੇ ਪਾਸੇ ਵੀ ਨਾ ਹੇਠਾਂ ਪਏ ਮੈਟ, ਉਹ ਚੱਕ ਕੇ ਧੋ ਧੋ ਕੇ ਪਾ ਦੇਣੇ ਤੇ ਮਗਰਲੀਆਂ ਰੋਕਾਂ ਲਾ ਕੇ ਵੀ ਡੰਗਰ ਦੇ ਨੇ ਖੋਲ ਆ ਮਾੜੀ ਤਾਂ ਬੰਨਣੀ ਯਾਰ, ਇਹਨਾਂ ਪੰਗੇ ਪੁੰਗੇ ਲਾ ਕੇ ਸੁੱਟ ਨਾ ਦੇਣ।
ਕੋਈ ਨਹੀਂ, ਕਰ ਦਿੰਦੇ ਆ, ਉੱਪਰ ਕਰ ਦੋ, ਰੁਕੋ, ਸਾਈਡ ਕਰ ਦਿੰਦੇ।
ਇਹ ਚ ਫੜ ਦੋ, ਹਾਂ ਚੱਕ ਦੇ।
ਬਸ ਬਸ ਕਰੋ ਯਾਰ।
ਬਸ ਇੰਨਾ ਠੀਕ ਆ। ਇਹ ਵੀ ਇਹ ਵੀ ਮੇਰੇ ਹਿਸਾਬ ਨਾਲ ਸੁੱਟ ਦੇਣਾ।
ਆਹ ਲੈਣਾ ਪੰਗੇ ਪੁੰਗੇ ਲੈਣਾ ਆ, ਇੱਕ ਹੀ ਬੰਨੀ ਵਾ, ਆਹ ਕਿਹੜਾ ਬਾਹਰ ਲੈਣਾ ਹਨਾ?
ਇਹ ਕੀ ਭਰਾਵਾ, ਇਹ ਮੂੰਹ ਮਾਰ ਕੇ ਸੁੱਟ ਦਿੰਦੀ ਥੱਲੇ।
ਨਹੀਂ।
ਇਹਨਾਂ ਨੇ ਅੱਜ ਨਵੇਂ ਮਕਾਨ ਚ ਆ ਜਾਣਾ, ਵਿਚਾਰੀਆਂ ਦਸਾਂ ਦਿਨਾਂ ਦੇ ਨਵੇਂ ਮਕਾਨ ਵਾਲੇ ਐ ਨਾ ਘੂਰ ਘੂਰ ਦੇਖਦੀਆਂ ਕਦੋਂ ਛੱਡੇਗਾ ਇਹ ਥਾਂ ਚੋਂ।
ਤੇ ਮਿੱਤਰੋ, ਅੱਜ ਛੱਡ ਦਿੰਦੇ ਆ।
ਅੱਜ ਨਵਾ ਕੇ ਛੱਡਣੀ ਆ।
ਹੁਣ ਮੇਰੇ ਇੱਟ ਵੱਜ ਗਈ, ਮੇਰਾ ਸਾਰੇ ਮੈਂ ਕਹਿੰਦਾ ਮੈਨੂੰ ਸਾਰਾ ਇੱਟ ਵੱਜ
ਵਿਖਾਈ ਤੇਰੇ ਕਿੱਥੇ ਵੱਜੀ ਇੱਟ?
ਵੱਜ ਗਈ, ਰਹਿਣ ਦੋ ਹੁਣ ਐ ਗਾਇਸ ਨੂੰ ਆ ਆ ਸੁੱਟਣ ਲੱਗੇ ਨੀ ਦੇਖਿਆ ਆਪਣੇ ਨਗਾਲੀ।
ਆਪਣੀ ਆਪਣੀ ਅਣਗਹਿਲੀ ਨਾਲ ਵੱਜੀ ਤੇਰੀ, ਦਿਖਾਈ ਦਿਖਾਈ ਮਾੜੀ ਜੀ।
ਕਰ ਬੇਇੱਜ਼ਤੀ ਕਰ ਨਾ ਕਰ, ਨਾ ਕਰ, ਨਾ ਕਰ, ਨਾ ਕਰ।
ਕੋਈ ਗੱਲ ਨਹੀਂ, ਬੇਇੱਜ਼ਤੀ ਸੀ।
ਮੇਰੇ ਤੋਂ ਵੱਜ ਗਈ ਯਾਰ ਇੱਟ ਵਿਚਾਰੇ ਦੇ, ਮੈਂ ਵੀ ਕਿਹੜਾ ਜਾਣ ਕੇ ਮਰੀ ਯਾਰ।
ਆਹ ਭਟੂਰਾ ਬਣ ਗਿਆ ਉਹਦਾ।
ਭਟੂਰਾ ਕਿੱਥੇ ਇੰਨਾ ਉਹਦੇ ਮਾਸ ਤੇਰਾ ਉੱਦਾਂ ਵੀ ਹੈਗਾ ਭਟੂਰਾ ਪਹਿਲਾਂ ਤਾਂ ਹੀ ਉੱਦਾਂ ਭਟੂਰਾ ਥੋੜਾ ਫੁੱਲ ਗਿਆ,
ਪਟੋਲਾ ਵੇਲਾ।
ਬੋਲ ਗਿਆ ਤੇਲ ਚ ਪਿਆ ਨਾ।
ਮੋਣ ਜ਼ਿਆਦਾ ਪੈ ਗਿਆ ਨਾ ਤਾਂ ਕਰਕੇ। ਆ ਇੱਧਰਲੇ ਪਾਸੇ ਆ ਇਹਨਾਂ ਨੂੰ ਕਹਿੰਦੇ ਮਿੱਤਰੋ ਕਿਊਬੀਕਲ, ਜਿਹੜੇ ਤੇ ਵੀਰਾਂ ਭਰਾਵਾਂ ਨੂੰ ਪਤਾ ਉਹਨਾਂ ਦਾ ਠੀਕ ਆ, ਜਿਹਨਾਂ ਨੂੰ ਹੈ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ। ਜਿੱਦਾਂ ਥੋੜ੍ਹੀ ਥਾਂ ਦੇ ਵਿੱਚ ਜ਼ਿਆਦਾ ਡੰਗਰ ਰੱਖੇ ਹੋਣ ਰੱਖਣੇ ਹੋਣ ਤਾਂ ਫਿਰ ਆਹ ਜੁਗਾੜ ਵਰਤਣੇ ਪੈਂਦਾ। ਇਹਨਾਂ ਡੰਗਰ ਉੱਪਰ ਉੱਪਰ ਬਹਿ ਜਾਂਦਾ ਤੇ ਹੇਠਲੇ ਪਾਸੇ ਉਹਨਾਂ ਦਾ ਜਿੱਦਾਂ ਗੰਦ ਕਰਨਾ ਤੇ ਥੱਲੇ ਪਾਸੇ ਆ ਜਾਂਦਾ।
ਅੱਜ ਬੁੱਧਵਾਰ ਆ? ਨਹੀਂ, ਕੱਲ੍ਹ ਕਰਨਾ, ਕੱਲ੍ਹ ਫਿਰ ਦੋ ਮਿਲ ਜਣੇ ਨਾ।
ਯਾਰ ਫਿਰ ਅਸੀਂ ਵੱਡਾ ਖਾਣਾ ਖਾਣਾ ਛੋਟੇ ਖਾਣੇ।
ਨਹੀਂ ਨਹੀਂ, ਕੱਲ੍ਹ
ਨਹੀਂ ਯਾਰ, ਅੱਜ ਕੱਲ੍ਹ ਯਾਰ ਕੱਲ ਉਹਨੇ ਵੀ ਰਹਿਣਾ।
ਨਹੀਂ, ਕੱਲ੍ਹ। ਤੇ ਮਿੱਤਰੋ ਫਿਰ ਇਹਦੇ ਨਾਲ ਜਿੱਦਾਂ ਇੰਨੀ ਕੁ ਥਾਂ ਦੇ ਵਿੱਚ ਪੰਜ ਡੰਗਰ ਬਹਿ ਨੇ, ਉੱਦਾਂ ਇੰਨੀ ਥਾਂ ਦੇ ਵਿੱਚ ਚਾਰ ਬਹਿੰਦੇ ਸੀਗੇ ਤੇ ਖੱਜਗਣ ਬਾਹਲਾ ਪਾਉਂਦੇ। ਇਹਨਾਂ ਦੇ ਡੰਗਰ ਲਿਬੜਨੇ ਵੀ ਨਹੀਂ, ਥੱਲੇ ਥੱਲੇ ਗੰਦ ਰਹੂਗਾ, ਉੱਪਰ ਉੱਪਰ ਸਾਫ਼, ਉੱਪਰ ਜਾ ਕੇ ਆਰਾਮ ਨਾਲ ਬੈਠੇ ਰਹਿਣਗੇ। ਅਜੇ ਨਵੇਂ ਆ, ਇਹਨਾਂ ਨੂੰ ਅਜੇ ਤੱਕ ਪਤਾ ਵੀ ਨਹੀਂ ਹੋਣਾ ਕਿੱਦਾਂ ਬਹਿਣਾ ਇਹਦੇ ਵਿੱਚ, ਹੌਲੀ ਹੌਲੀ ਆਦਤ ਪਊਗੀ। ਤੇ ਆਹ ਵਾਲੇ ਵੀਰਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਕਿੱਦਾਂ ਬਹਿਣਾ। ਦੱਸਿਓ ਵੀਰੇ ਕਿੱਦਾਂ ਬਹਿਣਾ? ਪਹਿਲੇ ਟੇਕੇ ਬਹਿ ਚੁੱਕਾ।
ਆਰਡਰ ਕਰੋ, ਹਾਸੀ ਨਾ ਜਾਓ।
ਨਹੀਂ ਨਹੀਂ ਪਗਲਾ, ਕੱਲ੍ਹ ਬੁੱਧਵਾਰ ਇੱਕ ਨਾ ਇੱਕ ਫ੍ਰੀ ਮਿਲਣਾ।
ਉਹ ਯਾਰ ਇਹ ਵੱਡਾ ਕਾਹਤੋਂ ਖਾਣਾ, ਖਾਣਾ ਹੀ ਨਿੱਕਾ
ਤੇ ਯਾਰ ਆਪਾਂ ਖਾਣਾ ਹੀ ਵੱਡਾ, ਖਾਣਾ ਵੀ ਕੱਲ੍ਹ, ਗੱਲ ਮੁੱਕਦੀ ਆ।
ਬੰਦ ਕਰੋ,
ਯਾਰ। ਅਸੀਂ ਚੱਲੇ ਫਿਰ ਘਰ ਨੂੰ, ਅੱਠ ਤੋਂ ਨਹੀਂ ਫਿਰ ਕੰਮ ਹੁੰਦਾ ਤੁਹਾਡੇ ਨਾਲ।
ਜਾਓ ਜਾਓ। ਉਹ ਸਾਡਾ ਵੀਰ ਲੱਗਾ ਹੋਇਆ ਗਾਈਆਂ ਨਹਾਉਣ ਵਾਸਤੇ। ਆ ਵੀ ਤੇਰੇ ਨਿਊ ਹੋਮ 'ਚ ਐਂਟਰੀ ਹੋਣ ਲੱਗੀ ਆ।
ਕਾਨੂੰ ਕਾਨੂੰ ਆ ਜਾ, ਪੂਰੇ ਆ ਜਾ,
ਚੱਲ ਚੱਲ ਚੱਲ, ਲੈ ਹੁਣ ਜਿੱਦਣ ਮਰਜ਼ੀ ਕੰਮ।
ਉਰੇ ਆ ਜਾ। ਲਓ, ਗੇਟ ਵਾਲਾ ਬੰਦ ਆ,
ਗੇਟ ਤੇ ਬੰਦ ਹੀ ਆ।
ਪਾਣੀ ਖਤਮ ਹੋ ਗਿਆ।
ਸਾਡਾ ਵੀਰ ਲੱਗਾ ਹੋਇਆ ਗਾਈਆਂ ਨਾਲ ਲਾਉਣ ਵਾਸਤੇ। ਕੋਈ ਨੀ, ਖਿੱਚ ਕੇ ਖਿੱਚ ਕੇ ਕੰਮ।
ਆਹ ਤੇ ਬੜਾ ਆਹ ਬੁਰਾ ਹਾਲ।
ਇਹ ਹਾਲ ਤੇ ਬੁਰਾ ਹੋਣਾ ਹੀ ਆ। ਘੰਟੇ ਕੁ ਤੱਕ ਮਿਲਕਿੰਗ ਕਰਨੀ ਤੇ ਦੋ ਕੁ ਗਾਈਆਂ ਨਹਾਉਣੇ ਵਾਲੀਆਂ ਰਹਿ ਗਈਆਂ। ਜਦੋਂ ਕਦੇ ਸਫਲ ਕਿਸਾਨਾਂ ਦੀਆਂ ਗੱਲਾਂ ਸੁਣੀਆਂ ਨਾ, ਡੇਅਰੀ ਫਾਰਮਰਾਂ ਦੀਆਂ, ਉਹ ਕਹਿੰਦੇ ਜਦੋਂ ਤੁਹਾਡੇ ਕੋਲ ਜਿੰਨੇ ਪਸ਼ੂ ਹੋਣ, ਤੁਹਾਨੂੰ ਕੋਈ ਪੁੱਛੇ ਕਿੰਨੇ ਹੋ ਤਾਂ ਇੱਕ ਵੱਧ ਕੇ ਦੱਸੋ। ਇੱਕ ਵੱਧ ਕੇ ਦਾ ਭਾਵ ਤਾਂ ਕਿ ਆਪਣੇ ਆਪ ਨੂੰ ਜਦੋਂ ਡੰਗਰ ਬੰਦਾ ਬਣਾਉਂਦਾ ਨਾ, ਫੇਰ ਹੀ ਕਾਮਯਾਬ ਰਹਿੰਦਾ ਇਸ ਕੰਮ 'ਚ। ਡੰਗਰ ਨਾਲ ਡੰਗਰ ਹੋਣੇ ਪੈਂਦਾ, ਫੇਰ ਜਾ ਕੇ ਗੱਲਬਾਤ ਬਣਦੀ, ਫੇਰ ਪੈਸਾ ਨਿਕਲਦਾ। ਇੱਧਰਲੇ ਪਾਸੇ ਦੋ ਐਨ ਨਖਾਰਤੀਆਂ ਮਿੱਤਰੋ। ਇਹ ਆਪਣੇ ਘਰ ਵਾਲੇ ਪਾਸੇ ਹੁਣ ਬਾਕੀ ਏਰੀਆ ਤੁਰ ਤੁਰ ਦੇਖਦੀਆਂ ਕਿੰਨਾ ਕੁ ਵਧੀਆ ਲੱਗਣ ਡਿਆ, ਤੇ ਥੋੜ੍ਹਾ ਜਿਹਾ ਸਵਾਗਤ ਵੀ ਕਰ ਦਿੱਤਾ ਇਹਨਾਂ ਨੇ ਉਸ ਉਧਰ ਪਾਸੇ। ਏ ਹੜੇ ਭੱਜ। ਤੇ ਉਹ ਪਰਲੇ ਪਾਸੇ ਚੋਬਰ ਢਾਈ ਕੁ ਗਾਈਆਂ ਨਵਾਤੀਆਂ, ਇੱਧਰਲੇ ਪਾਸੇ ਦੋ ਕੁ ਰਹਿ ਗਈਆਂ ਹੁਣ। ਪੰਜ ਛੇ ਮਹੀਨਿਆਂ ਦੇ ਅੱਜ ਪਹਿਲੀ ਵਾਰ ਇੰਨੇ ਲਿਸ਼ਕਦੇ ਲੱਭੇ ਇਹ।
ਇਹਦਾ ਉਹ ਫਸੀ ਜਾਂਦਾ ਕੰਗ ਰੋਡ ਦੇ ਅੱਗੇ ਜਾ ਕੇ।
ਪਾਪਾ ਉਹ ਤੋਂ ਮੋਢੇ ਤੋਂ ਫਸਦੀਆਂ ਆ ਜਾਈ ਲੰਬੀ, ਇਹ ਥੋੜੀ ਪੈਪ ਗਾਂਹ ਹੋ ਜੂਗੀ ਨਾ, ਸੈੱਟ ਰਹੂ ਕੰਮ ਫਿਰ।
ਉਹ ਜਿਹੜੀ ਪਹਿਲਾਂ ਜਗ੍ਹਾ ਨਿਕਲੀ ਆ।
ਇੱਕ ਆ, ਇੱਕ ਆ ਤੇ ਇੱਕ ਉਹ ਪਰਲੇ ਪਾਸੇ ਗੰਦੀ ਜਿਹੜੀ। ਇਹਨਾਂ ਨੂੰ ਆਦਤ ਹੈਗੀ, ਇਹ ਉਸੇ ਫਾਰਮ ਚੋਂ ਆਈਆਂ ਜਿੱਥੇ ਕਿਊਬੀਕਲ ਲੱਗੇ ਸੀਗੇ। ਤੇ ਜਿਹੜੀ ਇੱਕ ਆਓ ਤੇ ਇੱਕ ਆਓ, ਇਹਨਾਂ ਨੂੰ ਅਜੇ ਤੱਕ ਪਤਾ ਲੱਗੂ ਕਿੱਦਾਂ ਬਹਿਣਾ। ਦੇਖੋ ਦੇਖੀ ਟਰਾਈ ਕਰਨਗੇ ਇੱਧਰ ਉੱਧਰ ਬਹਿਣ ਦਾ।
ਟਾਈਮ ਮਿਲਕਿੰਗ ਤੇ ਸ਼ੁਰੂ ਹੋ ਗਿਆ ਤੇ ਅੱਜ ਨਿਖਰੀਆਂ ਇੰਨੀਆਂ ਜ਼ਿਆਦੀਆਂ, ਥਣ ਧੋਣ ਦੀ ਲੋੜ ਨਹੀਂ ਪਈ। ਨਹੀਂ ਤਾਂ ਜਿੱਦਾਂ ਦਾ ਮਾਹੌਲ ਪਹਿਲਾਂ ਵਿਖਾਇਆ ਤੁਹਾਨੂੰ, ਉਸ ਹਿਸਾਬ ਨਾਲ ਪਹਿਲਾਂ ਤਿੰਨ ਚਾਰ ਡੱਬੇ ਪਹਿਲਾਂ ਥਣਾਂ ਨੂੰ ਹੀ ਲੱਗਦੇ ਸੀਗੇ।
ਅੱਜ ਤੇ ਪੂਛ ਮਾਰੇ ਨਾ ਉਹ ਵੀ ਫੁੱਲਾਂ ਵਰਗੀ ਲੱਗਣੀ।
ਕਰਨਾ ਗੋਡਿਆਂ ਦੇ ਨਾਲ ਮਾੜੀ ਮਾੜੀ ਬੀਟਾਡੀਨ ਲਾਉਣੀ ਚੇਤਾ ਕਰਾਈ। ਉਹ ਛਿੱਲ ਹੋਇਆ ਬਹਿ ਬਹਿ ਕੇ ਪੱਕੇ ਥਾਂ
ਮੈਂ ਕਹਿੰਦਾ, ਮੈਂ ਕਿਹਾ ਜਿਹੜੇ ਪੂਛ ਵੀ ਮੂੰਹ ਦੇ ਵੱਜੀ ਫੁੱਲਾਂ ਵਰਗੀ ਲੱਗਦੀ ਹੈ। ਨਹੀਂ ਤਾਂ ਅੱਗੇ ਜਿਹੜੇ ਵੱਜਦੀ ਪੂਛ ਨਜ਼ਾਰਾ ਹੁੰਦਾ ਸੀ ਪੂਰਾ।
ਲੱਬੜਦਾ ਸੀ ਕੰਮ। ਜ਼ਿਆਦਾ ਦੁੱਧ ਵਾਲੇ ਡੰਗਰਾਂ ਨੂੰ ਚੋਣ ਲਈ ਆਹ ਮਸ਼ੀਨਾਂ ਹੁੰਦੀਆਂ, ਥਣਾਂ ਲਾ ਦੋ ਤੇ ਕੁਝ ਮਿੰਟਾਂ 'ਚ ਹੀ ਸਾਰੇ ਲੀਟਰ ਕੱਢ ਕੇ ਢੋਲੀ ਭਰ ਲੈਂਦੀਆਂ ਇਹ।
ਇੱਧਰ ਮੈਂ ਕਹਾਂ ਮੈਂ ਦੋ ਚਾਹ ਪੀਣਾ ਫੇ ਤੇ ਮੈਂ ਨਾਲ ਜਾਣਾ
ਤੇ ਇਹ ਹਾਲ ਤੋਂ ਇੱਧਰ ਸਾਫ ਸਾਫ ਸੁਥਰਾ ਹੋਣ ਤੱਕ ਦਾ ਟਾਈਮ ਘੱਟੋ ਘੱਟ ਦੋ ਘੰਟੇ ਇੱਕ ਗਾਂ ਲੱਗਦੇ ਆ। ਹੱਥੋਂ ਹੱਥੀ ਦੋਨੇ ਆਣ ਲੱਗੇ ਤਾਂ ਘੰਟੇ ਘੰਟੇ ਤਿੰਨ ਚਾਰ ਗਾਈਆਂ ਨਵਾ ਹੋਈਆਂ ਇੱਧਰ ਵਾਲੀਆਂ। ਉਹ ਪਰਲੀ ਰਹਿ ਗਈ ਆ ਤੇ ਕਾਰ ਰਹਿ ਗਈ। ਕਿੰਨਵੀਂ ਵਾਰ ਦੀ ਚਾਹ ਇਹ ਭਲਾ? ਤੀਜੀ ਦੀ ਭਲਾ? ਆਹ ਤੀਜੀ ਦੀ ਆ। ਯਾਰ ਤੁਸੀਂ ਖਾਈ, ਮੈਨੂੰ ਤੇ ਮਿਲਿਆ ਨਹੀਂ। ਮੈਨੂੰ ਵੀ ਦੇ ਮਾੜਾ ਜਿਹਾ। ਕੀ ਬਿਸਕੁਟ ਆ? ਫੈਨ ਆ। ਸਵੇਰ ਦੇ ਲਸ਼ਕਾ ਲਸ਼ਕਾ ਤੁਹਾਨੂੰ ਪੰਜ ਘੰਟੇ ਹੋ ਗਏ ਲੱਗਿਆ ਨੂੰ ਹੈ। ਆ ਕੇ ਫਿਰ ਗੋਹੇ ਤੇ ਬਹਿ ਗਈ।
ਵੀਰੇ ਡੰਗਰ ਕਿਹਨੂੰ ਕਹਿਣਾ,
ਡੰਗਰ ਨਹੀਂ ਹੈਗੇ ਨਾ, ਉਹ ਲਿਆਂਦੇ ਤੇ ਨੇ ਇੱਕੋ ਫਾਰਮ ਤੋਂ। ਉਸ ਫਾਰਮ ਤੇ ਲੱਗੇ ਸੀ ਕਿਊਬੀਕਲ, ਜਿਹੜੇ ਆ ਪੈਪਾਂ ਕਹਿੰਦੇ ਆ।
ਇਹਦੀ ਲੱਤ ਆ ਗਈ ਥੱਲੇ।
ਕੋਈ ਚੱਕਰ ਨਹੀਂ। ਤੇ ਜਿੱਥੋਂ ਇਹ ਲਿਆਂਦੀਆਂ ਇਹਨਾਂ ਵਾਲੇ ਫਾਰਮ ਤੇ ਨਹੀਂ ਲੱਗੇ, ਤਾਂ ਇਹਨਾਂ ਨੂੰ ਅਭਿਆਸ ਨਹੀਂ ਹੈਗਾ ਉੱਥੇ ਬਹਿਣ ਦਾ। ਚਲੋ ਜੀ ਵਾਸ਼ਿੰਗ ਏਰੀਆ ਚਲੋ ਤੁਸੀਂ ਵੀ ਹੁਣ ਤੁਹਾਨੂੰ ਵੀ ਪਹਿਲਾਂ ਪਾਣੀ ਮਾਰ ਕੇ ਫਿਰ ਬਿਠਾਈਏ ਉੱਧਰ।
ਉੱਠ,
ਥੱਕ ਗਈ ਯਾਰ ਵਿਚਾਰੀਆਂ। ਸੱਤ ਕਿੰਨੇ ਵਜੇ ਦੇ, ਡੇਢ ਦੋ ਵਜੇ ਦੀ ਖੜੀਆਂ।
ਇਹਦੀ ਲੱਤ ਥੱਲੇ ਆ ਗਈ ਸਾਰੀ।
ਨਵਾ ਕੇ ਮਾਂਜ ਕੇ ਅੱਜ ਐਨ ਘੈਂਟ ਗੱਲ ਗੱਲਬਾਤ ਕਰਾਤੀ।
ਉੱਠ ਉੱਠਣ ਚ ਕਰੀ ਨਹੀਂ।
ਹਾਂ,
ਓਏ ਫੇਰ
ਸਵੇਰ ਦੇ ਨਵਾ ਨਵਾ ਬੱਸ ਹੋ ਗਈ ਨਾ। ਇਹ ਹੁਣ ਚਿੜ ਚੜਨ ਦੀ ਆ ਕੇ ਗੋਹੇ ਤੇ ਬਹਿ ਗਈ ਇੱਥੇ।
ਚੱਲ ਚੱਲ ਚੱਲ,
ਚਲੋ ਉੱਠ ਜਾ, ਚਲੋ ਉਠੋ ਉਠੋ ਉਠੋ, ਚਲੋ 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 ਚਲੋ।
ਦੇਖ ਕਿੰਨੀ ਕੁ ਲਿਬੜੀ।
ਸਾਨੂੰ ਲਿਬੜੀ।
ਸ਼ੁਕਰ ਹੈ ਮਾੜੀ ਹੈ।
ਲਿਬੜੀ ਆ, ਗੋਹੇ ਤੇ ਬੈਠੀ, ਮਾਰ ਦੇਣਾ ਹੁਣੇ।
ਓਏ ਉਧਰ ਚੱਲ ਜਾਣਾ,
ਤੇ ਜਾਣ ਦੇ ਉਧਰ, ਬਹਿਣ ਦੇ ਉਧਰਲੇ ਮੈਟਾਂ ਤੇ।
ਆਹੋ, ਤੇ ਤਾਂ ਹੀ ਨਹੀਂ ਬੈਠਦੀਆਂ।
ਉਧਰਲੇ ਮੈਟਾਂ ਤੇ ਨਹੀਂ, ਉਹ ਥੱਲੇ।
ਤੇ ਤੂੜੀ ਤੇ ਪਾਓ ਉੱਪਰ ਉਹ।
ਤੂੜੀ ਭਰਤੀ ਕਿੱਦਾਂ ਭਰਾਂ? ਹਾਂ ਸਾਗ ਹੋਣਾ ਤੂੜੀ।
ਲਓ ਜੀ, ਕਹਿੰਦੇ ਮਿੱਤਰ ਮੇਰੇ ਆਪਸ ਚ ਲੜਦੇ ਹੋਏ।
ਉਹ ਐਨਰਜੀ ਪਾਲੀ ਹੋਣਾ।
ਉਹ ਲੈ ਲੋ ਅਭੀ ਹੈ ਨਾ।
ਐਨਰਜੀ ਨਹੀਂ ਪਈ। ਹਾਂਜੀ,
ਦੋ ਲਾਣਾ ਇਹ ਦੇਖੋ।
ਇਹ ਸਦਾਈ ਹੋ ਗਏ ਹੁਣ, ਥੋੜਾ ਜਿਹਾ ਨਾ ਫਰਕ ਪੈ ਗਿਆ ਦਿਮਾਗ 'ਚ ਇਹਦੇ।
ਉਹਨੂੰ ਨਵਾਤਾ ਨਾ ਇੱਧਰ ਮੈਂ ਕਹਿੰਦਾ
ਹਾਂਜੀ।
ਡੰਗਰਾਂ ਨੂੰ ਨਵਾਤਾ ਇਕੱਠੇ ਰਲ ਕੇ, ਇੱਕ ਇੱਕ ਇੱਕ
ਹਾਂਜੀ, ਹੁਣ ਇਕੱਠਿਆ ਨਾ
ਡੰਗਰ।
ਦੂਜੇ ਨੂੰ ਮਲ ਕੇ ਨਵਾਉਣੇ ਪੈਣਾ ਵਾ, ਇਸ ਤਰ੍ਹਾਂ ਗਿੱਲਾ ਕਰ ਦਈਏ।
ਉਹ ਬੁਰਸ਼ ਬੁਰਸ਼ ਪਾ ਲਓ ਡੰਗਰ ਵਾਲੇ।
ਚੱਕ ਲਾ ਉਹ ਤਿੱਖਾ ਬੁਰਸ਼ ਚੱਕੀ
ਹੈਲੋ ਜੀ, ਆਥੋਂ ਬਲੌਗ the and ਹੈ ਜੀ। ਮੈਂ ਚਿੱਟਾ ਬੜਾ ਲੱਭਣ ਯਾਰ ਅੱਜ।
ਹੈ
ਮੈਂ ਦੇਖੋ ਜਿਹੜਾ ਰੰਗ ਹੀ ਤਾਂ
ਪੁੱਤ, ਮੈਂ ਸ਼ਾਰਟ ਪਾ ਦੇਣਾ ਹੁਣ ਵਿੱਚ, ਦੇਖੀ ਕੋਈ ਐਂਟਰੀ ਮਿੱਤਰੋ ਵਲੌਗ ਸਵੇਰੇ ਗੱਲਾਂ ਬਾਤਾਂ ਮਾਰਾਂਗੇ ਹੁਣ ਦੇ ਨਾ ਓਏ ਨਾ ਯਾਰ।
ਜਿਹੜਾ ਰੰਗ ਹੀ ਤਾਂ ਮਤਲਬ ਇਹ ਇਹ
ਦਿਨ ਦਿਹਾੜਾ ਦੂਜਾ ਚੜ ਗਿਆ, ਟਾਈਮ ਸਾਢੇ ਕੁ ਛੇ, ਸਾਢੇ ਛੇ ਦਾ ਹੋ ਗਿਆ ਤੇ ਇੱਧਰਲੇ ਪਾਸੇ ਗੋਹਾ ਧਾਰਾਂ ਚੋ ਕੇ ਐਨ ਵਿਹਲੇ ਹੋ ਗਏ, ਪੱਠੇ ਪਾਉਣ ਦੀਆਂ ਤਿਆਰੀਆਂ। ਸਤਿ ਸ੍ਰੀ ਅਕਾਲ, ਬਹੁਤ ਸਵਾਗਤ ਅਗਲੇ ਦਿਹਾੜੇ ਦੇ ਵਿੱਚ ਦੁਬਾਰੇ। ਤੇ ਇੱਧਰਲੇ ਪਾਸੇ ਗਾਵਾਂ ਆਰਾਮ ਨਾਲ ਰੈਸਟ ਕਰ ਰਹੀਆਂ, ਧਾਰਾਂ ਧੂਰਾਂ ਚੋ ਕੇ ਹੋ ਗਈਆਂ ਵਿਹਲੀਆਂ, ਘੰਟਾ ਕਿਸੇ ਰੈਸਟ ਹੋਊਗੀ ਹੁਣ, ਫਿਰ ਪੱਠੇ ਪਾ ਕੇ ਨਾਲੇ ਬਾਕੀ ਤਾਂ ਸਾਰੀਆਂ ਸਾਫ ਸੁਥਰੀਆਂ। ਤੇ ਇੱਧਰ ਜਿਹੜੀ ਗਾਂ ਨੂੰ ਬਹਿਣਾ ਹੀ ਨਹੀਂ ਆਉਂਦਾ ਕਿਊਬੀਕਲ 'ਚ, ਉਹਨੇ ਕੱਲ੍ਹ ਦੀ ਮਿਹਨਤ ਦੀ ਸਾਰੀ ਜਖਣ ਨਸ ਪੁੱਟਦੀ ਆ।
ਦੀਪ ਸੁਰ ਨਰ ਅਸੁਰ।
ਆ ਬਰਥਡੇ ਬੁਆਏ ਨਿਕਲ ਕੇ ਆਇਆ ਰਜਾਈਆਂ ਚੋਂ। ਹੈਪੀ ਬਰਥਡੇ ਭਾਜੀ, ਸਾਡੇ ਜਸ਼ਨ ਭਰਾ ਦਾ ਜਨਮ ਦਿਨ ਹੈ ਮਿੱਤਰੋ ਅੱਜ। ਕਰਨ ਦੇਖਿਓ ਮਿੱਤਰੋ ਹੁਣ ਇਹਦਾ ਰਿਐਕਸ਼ਨ ਕੀ ਭਲਾ।
ਨੂੰ
ਚੱਪਲ ਉਹ ਸਾਹਮਣੇ ਪਈ ਤੇਰੀ, ਮੈਂ ਤੈਨੂੰ ਕਹਿੰਦਾ ਗਿਆਰਾਂ ਨੰਬਰ ਮੰਮਾ ਗੋਹੇ ਚ ਬਹਿ ਗਈ ਅੱਜ।
ਹਾਂਜੀ,
ਕੀ ਕੀਤਾ
ਥੱਪੜ ਮਾਰੂ ਮੈਂ ਕਹਿੰਦਾ ਕੱਲ ਦੀ ਮਿਹਨਤ ਕੀਤੀ ਫੇਰ ਨਹੀਂ।
ਤੇ ਬਰਥਡੇ ਬੁਆਏ? ਹਾਂਜੀ, ਇੰਨੇ ਸੁੰਨੇ ਕਿਉਂ ਫਿਰਦੇ ਹੋ ਅੱਜ?
ਸੁੱਤੇ ਉੱਠਿਆ ਮੂੰਹ ਨਹੀਂ ਧੋਤਾ ਤਾਂ
ਅੱਜ ਪੇਪਰ ਹੈ ਗਾਇਸ
ਕਾਹਦਾ? ਬਾਰ੍ਹਵੀਂ ਦਾ ਪੇਪਰ ਮਿੱਤਰੋ ਅੱਜ ਪੁੱਟਰ ਦਾ।
ਕੰਪਿਊਟਰ ਦਾ,
ਸੀ ਪੀ ਯੂ ਦੀ ਫੁੱਲ ਸੁਣਾ ਦੇ ਅੱਜ।
ਸੀਪੀਯੂ ਦੀ।
ਯਾਰ ਅਸੀਂ ਤੇ ਆਈ ਲੈਣਾ।
ਬਾਰ੍ਹਵੀਂ ਦਾ ਪੇਪਰ ਫਾਈਨਲ ਆ, ਸੀ ਪੀ ਯੂ ਦੀ ਦਾ ਫੁੱਲ ਫਾਰਮ ਦੱਸ ਦੇ, ਦੱਸ ਤੇ ਸਹੀ ਉਦਾਂ।
ਹੁਣ ਸੀਪੀਯੂ ਹੋਣੇ ਵਿੱਚ
ਉਹ ਯਾਰ ਕੰਪਿਊਟਰ ਦੀ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ, ਕੰਪਿਊਟਰ ਬਾਰੇ ਦੱਸਾਂ, ਠੀਕ ਹੈ। ਅੱਗੇ ਬਾਕੀ ਆਪ ਨੂੰ ਬਣਾ ਕੇ ਲਿਖਦਾ ਨਾ ਕੀ ਸਰ
ਕੰਪਿਊਟਰ ਇਲੈਕਟ੍ਰੋਨਿਕ ਸਵਿਚ ਕਰ ਦਿਸ ਦਿਸ ਦਿਸ
ਇਸ ਵਿੱਚ ਐ ਮੋਸ ਮੋਸ
ਐ ਮੋਸ ਮੋਸ।
ਹੈ ਜੀ।
ਮੱਥਾ ਟੇਕਣ ਨੀ ਜਾਣਾ ਗੁਰਦੁਆਰਾ ਸਾਹਿਬ?
ਮੈਂ ਤੇ ਪੇਪਰ ਚਲਾ ਕੇ ਕੰਪਿਊਟਰ ਦਾ ਆਂਦਾ।
ਤੇ ਪੁੱਤ ਮਾਰਨੇ ਕਿਤੇ ਕੌਤਕ ਵਰਤਾਤ ਨਾ ਜਿਹੜੇ ਪਿਛਲੇ, ਉਹ ਵੀ ਫੇਲ ਹੋਏ ਨਾ ਸਾਰਿਆਂ ਚੋਂ,
ਉਹ ਇੱਕ ਸਕੂਲ ਦਾ ਫਿਰ ਮੁੜ ਕੇ ਲਾ ਪਿਆ ਹੁਣ ਪੇਪਰ ਇੰਗਲਿਸ਼ ਦਾ।
ਕਰਨਾ ਕਰ
ਤੀਜੇ ਤੁਹਾਡਾ ਵੀ ਹੋਣ ਲੱਗ ਪਏ।
ਉਹ ਦੇਖ ਆ ਥੱਲੇ ਸੁੱਟ ਦੀ।
ਜਸ਼ਨ ਸਾਡੇ ਦਾ ਮਿੱਤਰੋ ਜਨਮ ਦਿਨ ਹੈ ਅੱਜ। ਵੈਸੇ ਤਾਂ ਸੈਲੀਬ੍ਰੇਟ ਕਰਨਾ ਸੀਗਾ, ਖੱਪ ਖੇਡ ਪਾਉਣੀ ਸੀ, ਪਰ ਹੁਣ ਸੈਲੀਬ੍ਰੇਟ ਵੀ ਨਹੀਂ ਕਰਨਾ। ਉਹਦੇ ਤਾਇਆ ਜੀ ਦੋ ਤਿੰਨ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਨਹੀਂ, ਦੋ ਕੁ ਹਫ਼ਤੇ ਪਹਿਲਾਂ ਡੈਥ ਹੋਈ ਆ, ਉਹਦੇ ਕਰਕੇ ਹੁਣ ਸੈਲੀਬ੍ਰੇਟ ਵੀ ਨਹੀਂ ਕਰਨਾ। ਆਪਣੇ ਪਾਪਾ ਹੈ ਨਹੀਂ, ਇਹਦੇ ਜਨਮ ਤੋਂ ਹੀ ਦੋ ਤਿੰਨ ਮਹੀਨੇ ਪਹਿਲਾਂ ਡੈਥ ਹੋ ਗਈ ਸੀ ਉਹਨਾਂ ਦੀ। ਇਹਨੇ ਆਪ ਤੇ ਦੇਖੇ ਵੀ ਨੇ ਆਪਣੇ ਪਾਪਾ, ਉਹੀ ਇਹਨਾਂ ਦਾ ਘਰ ਦਾ ਖਰਚਾ ਖੁਰਚਾ ਚੱਕਦੇ ਤਾਇਆ ਜੀ ਇਹਦੇ। ਹੁਣ ਉਹਨਾਂ ਦੀ ਵੀ ਥੋੜ੍ਹੇ ਦਿਨ ਪਹਿਲਾਂ ਡੈਥ ਹੋ ਗਈ, ਤਾਂ ਇਹਦਾ ਬਰਥਡੇ ਵੀ ਸੈਲੀਬ੍ਰੇਟ ਨਹੀਂ ਕਰਨਾ। ਕੱਲ੍ਹ ਪਰਸੋਂ ਹੋਲੀ, ਉੱਦਾਂ ਤੇ ਹੋਲੀ ਵੀ ਬਾਹਲੀ ਵਧੀਆ ਮਨਾਈ ਦੀ ਆਪਾਂ, ਤੇ ਹੁਣ ਹੋਲੀ ਵੀ ਹੈ ਨਹੀਂ ਮਨਾਉਣੀ ਉਸੇ ਚੱਕਰ 'ਚ।
ਗੱਡੀ ਦੋਨੇ ਟਾਈਮ ਆਉਂਦੀ ਫਿਰ?
ਇੱਕ ਟਾਈਮ ਆਉਂਦੀ ਜੀ।
ਤੇ ਫਿਰ ਰਾਤ ਵਾਲਾ ਦੁੱਧ ਕਿੱਦਾਂ ਕਰਦੇ?
ਰਾਤ ਵਾਲਾ ਸਾਂਭ ਲਈ ਦਾ, ਸਵੇਰੇ ਚੁਕਾਈ ਦਾ।
ਅੱਛਾ ਅੱਛਾ।
ਗਾਹਾਂ ਗਰਮੀਆਂ 'ਚ ਦੋ ਟਾਈਮ ਹੋਈ ਨਹੀਂ, ਖਰਾਬਣ ਦਾ ਡਰ ਰਹਿਣਾ ਨਾ।
ਹੂੰ। ਉਹ ਜਿੱਥੇ ਖੜਦੇ ਫਿਰ ਉੱਥੇ ਫਰਿੱਜ ਹੋਣੀ ਆ ਨਾ?
ਉੱਥੇ ਬੀ ਐਮ ਸੀ ਲੱਗੇ ਹੁੰਦੇ, ਨਾਲ ਨਾਲ ਦੁੱਧ ਘੁੰਮਦਾ ਰਹਿੰਦਾ, ਨਾਲ ਚਿੱਲ ਹੁੰਦਾ ਰਹਿੰਦਾ।
ਹੂੰ।
ਚਲੋ ਉਧਰ ਦੇਖਿਓ ਛੜੱਪੇ ਹੁਣ। ਚਲੋ ਏ ਚਲੋ ਵੀ, ਚਲੋ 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 ਵਿੱਚ ਵਿੱਚ। ਹੁਣ ਨਾ ਬਾਹਰ ਆਇਓ, ਛਿਤਰੋਲ ਪਰੇਡ ਹੋ ਜਾਣੀ ਨਹੀਂ ਤੇ। ਆਏ ਹਾਏ ਹਾਏ।
ਬੰਦੇ ਪਛਾਣ ਲਈਦੇ, ਪਰ ਨਿਆਣਿਆਂ ਦਾ ਨਹੀਂ ਪਤਾ ਲੱਗਦਾ ਕਿ- ਕਿਹੜਾ ਕਿਹਦਾ ਹੈ।
ਹਾਂਜੀ ਹਾਂਜੀ ਹਾਂਜੀ।
ਪਿੰਡ ਵੀ ਨਹੀਂ ਪਤਾ ਲੱਗਦਾ, ਪਿੰਡ ਦੇ ਨਿਆਣਿਆਂ ਦਾ ਨਹੀਂ ਪਤਾ।
ਅੱਛਾ।
ਆਹ ਸਾਡੇ ਦੂਏ ਬੰਦੇ ਦਾ ਵੀ ਅੱਜ ਜਨਮ ਦਿਨ ਮਿੱਤਰੋ, ਤਨ ਸਿੰਘ ਚੰਡੀਗੜ੍ਹ ਵਾਲਾ।
ਸਤਿ ਸ੍ਰੀ ਅਕਾਲ ਜੀ।
ਦੋ ਭਰਾਈ ਮਨ ਸਿੰਘ ਤੇ ਤਨ ਸਿੰਘ ਦੋਨੇ ਜੁੜਵਾ, ਅੱਜ ਦੋਵਾਂ ਦਾ ਜਨਮ ਦਿਨ। ਕਹਿੰਦਾ ਕੇਕ ਕੱਟਣਾ ਅੱਜ। ਉਹ ਵੀਰੇ ਕੇਕ ਨਹੀਂ, ਕਾਉ ਡੰਗਿਆ।
ਕੱਟ ਦਈਏ। ਤੁਸੀਂ ਕਿਹਾ ਭਾਈ ਕੇਕ ਕੱਟਣਾ।
ਨਹੀਂ ਮੈਂ ਨਹੀਂ ਕਹਿੰਦਾ ਮਾਮਾ, ਚਾਕੂ ਵੀ ਘਰੋਂ ਲੈ ਕੇ ਆ।
ਨਹੀਂ ਨਹੀਂ, ਤੁਸੀਂ ਬਣਾਇਆ ਇਥੋਂ।
ਵਾਓ ਵਾਓ ਵਾਓ, ਹੋਰ ਸੁਣਾ ਸੇਤਾ ਮਨ ਨਹੀਂ ਆ
ਵਧੀਆ।
ਚਲੋ
ਯਾਰ। ਤੁਸੀਂ ਕੀ ਰੋਜ਼ ਆ ਜਾਂਦੇ ਆ?
ਕੱਲ ਦਾ ਚੇਤਾ
ਰਾਤ ਗਈ ਬਾਤ ਗਈ,
ਬਹੁਤ ਗਈ, ਪਰ ਨਹੀਂ
ਚੱਲ ਅੱਗੇ ਵੀ ਟਾਈਮ ਆਉਣੇ ਆ, ਅੱਗੇ ਵੀ ਅੱਗੇ ਵੀ ਟਾਈਮ ਆਉਣੇ ਆ।
ਸਭ ਭੁੱਲ ਚੁੱਕੇ ਆ ਆਪਾਂ ਸਭ। ਉਦੋਂ ਵੀ ਵੀਰ ਜੀ ਕਹਿ ਦੇਣਾ ਨਾ ਗੱਲ, ਵੀਰ ਜੀ ਦੇ ਮੌਕੇ ਨਹੀਂ ਉਦੋਂ।
ਅਹ ਗੋਡੀ ਲਾ, ਗੋਡੇ ਹੱਥ ਲਾ
ਮੈਨੂੰ ਕਹਿੰਦਾ ਭਾਈ ਤਿੰਨ ਵਜੇ ਤਿਆਰ ਰਹੋ, ਆਪਾਂ ਚੱਲਾਂਗੇ ਜਿਮ ਲਾਉਣ।
ਉਧਰ।
ਜਿਹਨੂੰ ਲਾਰਾ ਲਾਇਆ ਉਹ ਵੀ ਸਵਾ ਤਿੰਨ ਉੱਠਿਆ, ਜਿਹਨੇ ਲਾਰਾ ਲਾਇਆ ਉਹ ਵੀ ਸਵਾ ਤਿੰਨ ਉੱਠਿਆ।
ਨਹੀਂ, ਸਵੇਰੇ ਕਿ ਸ਼ਾਮੀ?
ਸ਼ਾਮੀ ਮੈਂ ਸੋ ਗਿਆ ਆ ਕੇ, ਫਿਰ ਮੈਂ ਹੁਣ ਲਾਇਆ ਵੀਰੇ।
ਸ਼ਾਮੀ।
ਲਾਇਆ ਬਹੁਤ ਗੰਦਾ ਬੰਦਾ ਯਾਰ ਤੂੰ, ਉਹਦਾ ਮਲਾ ਸਾ।
ਤੇ ਕੀ ਹੈ ਯਾਰ, ਭਰਾ ਜਿਮ ਲਾ ਸਕਦਾ ਕੱਲਾ।
ਹਾਂ, ਅੱਛਾ, ਇੱਥੇ ਲੱਗਣਾ।
ਖੜ ਜੋ,
ਕੁਛ ਨਹੀਂ ਛੱਡਿਆ, ਕੁਛ ਨਹੀਂ ਕੀਤਾ। ਫਿਜ਼ਿਕਸ ਚੋਂ ਇੱਕ ਦਾ ਦੋ ਇੱਕ।
ਸ਼ਾਮ ਦੀ ਫੀਡਿੰਗ ਰੈਡੀ ਹੋ ਗਈ ਪੂਰੀ ਹੁਣ, ਤੇ ਉਧਰ ਚੁੱਭ ਰੈਡੀ ਹੋਏ ਫਿਰਦੇ ਤੰਦ ਜਨਮ ਦਿਨ ਦੀ ਪਾਰਟੀ ਕਰਨ ਨੂੰ। ਪਰ ਪਾਰਟੀ ਬਹੁਤੀ ਵੀ ਨਹੀਂ ਕਰਨੀ, ਉਹਦਾ ਮਾੜਾ ਮੋਟਾ ਖਾਣ ਪੀਣ ਚੱਲ ਜਾਣਾ ਬਾਹਰ। ਜਸ਼ਨ ਭਰਾ ਜਦੋਂ ਆਊਗਾ ਫਿਰ ਬਾਹਰ ਕਿਤੇ ਖਾਣ ਜਾਵਾਂਗੇ, ਢਾਬੇ ਢੁੱਬੇ ਡਿਨਰ ਕਰਨ ਜਾਵਾਂਗੇ। ਅੱਜ ਹੋ ਗਿਆ ਕਿਤੇ ਆਪਣੇ ਤਾਇਆ ਜੀ ਉਹਨਾਂ ਦੇ ਘਰੇ ਕੋਈ ਕੰਮ ਕਰ ਲਈ। ਹਾਂ ਕੀ ਕਹਿਣਾ?
ਮੈਂ ਕਿਹਾ ਅੱਜ ਆਪਾਂ ਸਟਾਰਟਰ ਖਾਣ ਚੱਲੇ, ਮੇਨ ਕੋਰਸ ਪਰਸੋਂ ਨੂੰ।
ਹਾਂ ਵੇਖਿਆ, ਇਹ ਇਹੋ ਜਿਹਾ ਸਟਾਰਟਰ ਕਿਹੜਾ ਜਿਹੜਾ ਦੋ ਦਿਨ ਪਹਿਲਾਂ ਖਾ ਲੈਣਾ ਤੇ ਮੇਨ ਕੋਰਸ ਕੱਲ੍ਹ ਪਰਸੋਂ ਤੋਂ ਬਾਅਦ ਹੋਣਾ।
ਉਹ ਵੇ ਉਹ ਜਿਮ ਵਾਲੇ ਵੀਰ ਹੈਗੇ ਨਾ ਸਾਡੇ ਕੋਲ।
ਅੱਛਾ ਅੱਛਾ, ਡਾਈਟ ਪਲਾਨ ਦੇਖਿਆ ਤੁਸੀਂ ਇਹਨਾਂ ਦਾ ਕਦੀ?
ਦੇਖਿਓ
ਕਿਲੋ ਬਰਫੀ ਪੱਕੀ ਹੈ ਹਫਤੇ 'ਚ।
ਹਾਂ ਕਿੱਲੋ, ਹਾਂ ਇੰਨੀ ਖਾ ਜਾਂਦਾ ਨਾ।
ਅੱਧੇ ਤਾਂ ਵੀ ਟੈਸਟ ਬਣ ਗਈ।
ਤਾਂ ਵੀ ਦੇਖੋ।
ਦੇਖੋ।
ਚੈਸਟ ਹੈ, ਇਹਨੂੰ ਚੈਸਟ ਨਹੀਂ ਕਹਿੰਦੇ। ਤੇ ਚੰਗਾ ਮਿੱਤਰੋ, ਹਜੇ ਲਿਬੜੇ ਤੇ ਬੜੇ ਫਿਰਦੇ ਆ, ਤੇ ਰੈਡੀ ਹੋ ਜਾਈਏ ਮਾੜਾ ਜਿਹਾ, ਪੱਠੇ ਪੁੱਠੇ ਪਾ ਕੇ ਵਿਹਲੇ ਹੋਈਏ, ਫਿਰ ਰੈਡੀ ਹੋਈਏ ਖਾਣ ਪੀਣ ਜਾਵਾਂਗੇ।
ਹਾਂਜੀ,
ਬਲੌਗ ਦੀ ਇੱਥੇ ਐਂਡਿੰਗ ਕਰਦੇ ਆ, ਕਭੀ ਕਭਾਰ ਬਣਾਉਂਦੇ ਰਵਾਂ ਕਰਾਂਗੇ, ਠੀਕ ਆ?
ਨਹੀਂ, ਕਵੀ ਕਵਾਰ ਨਹੀਂ ਬਣਾਵਾਂਗੇ, ਆਣਗੇ
ਹੋਰ ਰੋਜ਼ ਬਣਾਓ ਵੀਰੇ, ਵਿਸਾਖੀ ਵੀ
ਹਾਂ ਹੁਣ ਗਾਹਾਂ,
ਰੋਜ਼ ਆਣਗੇ।
ਆਉਣ ਵਾਲੀ ਐ।
ਹਾਂ ਬਸ ਗਾਹਾਂ ਵਿਸਾਖੀ ਆਉਣ ਵਾਲੀ ਹੁਣ ਅਗਲੇ ਐਤਵਾਰ ਤੋਂ, ਤਰੀਕ ਕਿੰਨੀ ਭਲਾ? ਸੋਲਾਂ,
ਸੋਲਾਂ ਦਿਨ।
ਅਗਲੇ ਐਤਵਾਰ ਸੋਲਾਂ ਤਰੀਕ ਹੈ।
ਹਾਂ ਸੋਲਾਂ ਤਰੀਕ ਤੋਂ ਸੇਵਾ ਸ਼ੁਰੂ ਹੋਣੀ ਹੈ ਟਿਆਲਾ ਸਾਹਿਬ। ਜਿਹੜੇ ਚਾਹਵਾਨ ਹੋਣਗੇ, ਜਿਹੜੇ ਕਰਨਾ ਆ ਸਕਦੇ, ਉਹ ਜ਼ਰੂਰ ਪਹੁੰਚਿਓ, ਰਲ ਮਿਲ ਕੇ ਸੇਵਾ ਕਰਾਂਗੇ। ਤੇ ਬਾਕੀ ਵੀਡੀਓ ਬਣਾਵਾ ਕਰਾਂਗੇ, ਉਦੋਂ ਵੀ ਦੇਖ ਲਿਆ ਕਰਿਓ।
ਬਾਕੀ ਸਾਡੇ ਜਿਹੜੇ ਨਹੀਂ ਨਹੀਂ ਬਾਕੀ ਜਿਹੜੇ ਸਾਡੇ ਵੀਰ ਭਰਾ ਬਾਹਰ ਗਏ ਹੋਏ ਨੇ, ਉਹ ਤਰਸਣਗੇ ਸੇਵਾ ਨੂੰ, ਜਿਵੇਂ ਲੱਕੀ ਵੀਰ ਸਾਡੇ, ਨਾਵ ਜੀ, ਗੁਰਨੂਰ ਜੀ, ਹੋਰ ਵੀ ਬਥੇਰੇ, ਦੀਪੂ ਭਾਜੀ,
ਤਰਸੋ।
ਤੈਨੂੰ
ਹੋਰ ਵੀ ਬਥੇਰੇ, ਤੰਨੂ ਭਾਜੀ ਬਥੇਰੇ।
ਚਲੋ ਚੰਗਾ ਮਿੱਤਰੋ, ਸਤਿ ਸ੍ਰੀ ਅਕਾਲ,
ਮਿਲਦੇ ਆ,
ਅਗਲੇ ਵਲੋਗ 'ਚ।
ਅਗਲੇ ਵਲੋਗ 'ਚ ਕਰ।
ਬੰਦ ਕਰ ਲੋ।